ਜਨਮ ਸੰਸਕਾਰ ਕੀ ਹੈ, ਉਹਦੇ ਵਿੱਚ ਪੂਰਾ ਲਿਖਿਆ ਹੋਇਆ ਹੈ ਸਾਧ ਸੰਗਤ। ਤੇ ਜਿਸ ਵਕਤ ਬੱਚੇ ਦਾ ਜਨਮ ਹੋਇਆ ਤੇ ਉਸ ਵਕਤ ਆਪਾਂ ਬੱਚੇ ਨੂੰ ਅੰਮ੍ਰਿਤ ਦੇ ਨਾਲ, ਬਾਣੀ ਦੇ ਨਾਲ ਕਿਵੇਂ ਜੋੜਨਾ ਹੈ, ਇਹ ਬੜਾ ਸੌਖਾ ਤਰੀਕਾ ਸਾਧ ਸੰਗਤ। ਮੈਂ ਇੱਕ ਵਾਰੀ ਬੇਨਤੀ ਕੀਤੀ ਸੀ ਗੁਰੂ ਘਰ ਵਿਖੇ, ਜਦੋਂ ਬੱਚਾ ਛੋਟਾ ਹੁੰਦਾ ਨਾ ਜੀ, ਤੇ ਸਾਧ ਸੰਗਤ ਕੁਝ ਗੱਲਾਂ ਬੱਚੇ ਨੂੰ ਸਿਖਾਣੀਆਂ ਨਹੀਂ ਪੈਂਦੀਆਂ ਆ, ਬਹੁਤ ਸਾਰੀਆਂ ਗੱਲਾਂ ਸਾਧ ਸੰਗਤ ਬੱਚੇ ਨੂੰ ਦੱਸਣੇ ਨਹੀਂ ਪੈਂਦੀਆਂ, ਬੱਚਾ ਆਪਣੇ ਆਪ ਸਿੱਖ ਜਾਂਦਾ ਹੈ। ਹੁਣ ਤੁਸੀਂ ਮੈਂ ਉਦਾਹਰਨ ਦੇ ਦਿਆਂ, ਮੰਨ ਕੇ ਚੱਲੋ ਬੱਚਾ ਛੋਟਾ, ਹਜੇ ਉਹਦੀ ਉਮਰ ਦੋ ਸਾਲ ਦੀ ਹੈ, ਹਜੇ ਤੁਰਨ ਲੱਗਿਆ ਹੈ, ਸਾਧ ਸੰਗਤ ਥੋੜਾ ਜਿਹਾ ਹਜੇ ਸੁਰਤ ਸੰਭਾਲੀ ਹੈ, ਹਜੇ ਉਹਦੇ ਮੂੰਹ ਦੇ ਵਿੱਚੋਂ ਜਿਹੜੇ ਬੋਲ ਹੈ ਉਹ ਵੀ ਕੋਈ ਸ਼ੁੱਧ ਨਹੀਂ ਨਿਕਲਦੇ ਹੈ, ਹਜੇ ਤੋਤਲੀ ਜ਼ਬਾਨ ਦੇ ਵਿੱਚ ਬੋਲਦਾ ਹੈ। ਪਰ ਯਾਦ ਰੱਖਿਓ, ਜਦੋਂ ਘਰ ਦੇ ਵਿੱਚ ਮਾਂ ਕੰਮ ਕਰਦੀ ਹੈ ਨਾ ਜੀ, ਜੇ ਮਾਂ ਪ੍ਰਸ਼ਾਦਾ ਬਣਾਉਂਦੀ ਹੋਵੇ ਤੇ ਉਸੇ ਵਕਤ ਉਹ ਬੱਚਾ ਕੋਲ ਆਂਦਾ ਹੈ ਤੇ ਕੋਲ ਆ ਕੇ ਆਪਣੀ ਮਾਂ ਨੂੰ ਦੇਖਦਾ ਹੈ ਕਿ ਮੇਰੀ ਮਾਂ ਪ੍ਰਸ਼ਾਦਾ ਬਣਾਉਂਦੀ ਪਈ ਹੈ। ਤੇ ਯਾਦ ਰੱਖਿਓ, ਮਾਂ ਨੇ ਕਿਹਾ ਨਹੀਂ ਹੈ ਕਿ ਪੁੱਤ ਆਹ ਪ੍ਰਸ਼ਾਦਾ ਇਸ ਤਰ੍ਹਾਂ ਬਣਦਾ ਹੈ, ਆਹ ਆਟਾ ਇਸ ਤਰ੍ਹਾਂ ਗੁੰਨਿਆ ਜਾਂਦਾ ਹੈ, ਇੰਨਾ ਪਾਣੀ ਪਾਇਆ ਜਾਂਦਾ, ਕਦੇ ਨਹੀਂ ਮਾਂ ਕਹਿੰਦੀ ਹੈ। ਤੇ ਯਾਦ ਰੱਖਿਓ, ਜਿਸ ਵਕਤ ਬੱਚੇ ਨੇ ਦੇਖਿਆ ਕਿ ਮੇਰੀ ਮਾਂ ਪ੍ਰਸ਼ਾਦਾ ਬਣਾਉਂਦੀ ਹੈ, ਇਸ ਤਰ੍ਹਾਂ ਉਹਨੇ ਆਟਾ ਲਿਆ, ਪੇੜਾ ਬਣਾਇਆ, ਰੋਟੀ ਬਣਾਈ, ਤਵੇ ਤੇ ਪਾਈ, ਤੇ ਯਾਦ ਰੱਖਿਓ ਬੱਚੇ ਨੂੰ ਦੱਸਿਆ ਨਹੀਂ ਹੈ, ਬੱਚੇ ਨੇ ਦੇਖਿਆ ਹੈ। ਤੇ ਜਦੋਂ ਦੇਖਿਆ ਉਸੇ ਵਕਤ ਬੱਚੇ ਨੇ ਜਿੱਦ ਕੀਤੀ, ਉਸੇ ਹੀ ਗੁੰਨੇ ਆਟੇ ਦੇ ਵਿੱਚੋਂ ਥੋੜਾ ਜਿਹਾ ਆਟਾ ਲਿਆ, ਉਸੇ ਤਰ੍ਹਾਂ ਉਹ ਪੇੜਾ ਕਰਦਾ ਹੈ, ਉਸੇ ਤਰ੍ਹਾਂ ਸਾਧ ਸੰਗਤ ਉਹ ਰੋਟੀ ਵੇਲਣ ਦੀ ਕੋਸ਼ਿਸ਼ ਕਰਦਾ ਹੈ। ਇਹਦਾ ਮਤਲਬ ਕੀ ਹੈ? ਬੱਚੇ ਨੂੰ ਸਾਧ ਸੰਗਤ ਕੱਲਾ ਬੋਲਾਂ ਦੇ ਨਾਲ ਨਹੀਂ ਸਿਖਾਇਆ ਜਾਂਦਾ ਹੈ। ਜਦੋਂ ਆਪਾਂ ਸਾਡੇ ਘਰ ਦਾ ਮਾਹੌਲ ਇਹੋ ਜਿਹਾ ਹੋਵੇਗਾ ਤੇ ਸਾਧ ਸੰਗਤ ਉਸ ਵਕਤ ਬੱਚਿਆਂ ਦੇ ਅੱਗੇ ਜਦੋਂ ਬਾਣੀ ਪੜ੍ਹੀ ਜਾਵੇਗੀ, ਜਦੋਂ ਬੱਚਿਆਂ ਦੇ ਅੱਗੇ ਕੇਸਾਂ ਦੀ ਸੰਭਾਲ ਕੀਤੀ ਜਾਵੇਗੀ, ਜਦੋਂ ਬੱਚਿਆਂ ਦੇ ਅੱਗੇ ਸਾਧ ਸੰਗਤ ਅੰਮ੍ਰਿਤ ਵੇਲੇ ਉੱਠਿਆ ਜਾਵੇਗਾ, ਯਾਦ ਰੱਖਿਓ ਬੱਚਾ ਰੋਜ਼ ਦੇਖਦਾ, ਬੱਚਾ ਆਪਣੇ ਆਪ ਕਰੇਗਾ, ਬੱਚੇ ਨੂੰ ਕਹਿਣ ਦੀ ਲੋੜ ਨਹੀਂ ਹੈ। ਮੈਂ ਫਿਰ ਬੇਨਤੀ ਕਰਦਿਆਂ, ਰਹਿਤ ਔਖੀ ਨਹੀਂ ਹੈ, ਬੜੀ ਸੌਖੀ ਹੈ। ਤੇ ਜਦੋਂ ਸਾਡੇ ਘਰ ਵਿੱਚ ਬੱਚਾ ਪੈਦਾ ਹੋਵੇ, ਜਿਹੜਾ ਜਨਮ ਸੰਸਕਾਰ ਹੈ ਉਹ ਇਹ ਗੱਲ ਆਖਦਾ ਹੈ ਕਿ ਜਦੋਂ ਬੱਚਾ ਪੈਦਾ ਹੋਇਆ ਉਹ ਤੋਂ ਥੋੜੇ ਚਿਰ ਬਾਅਦ ਜਦੋਂ ਬੱਚਾ ਸੁਰਤ ਸੰਭਾਲ ਲਵੇ ਤੇ ਮਾਂ ਉਹਦੇ ਕੇਸਾਂ ਨੂੰ ਸੰਭਾਲੇ, ਤੇ ਕੇਸਾਂ ਨੂੰ ਸੰਭਾਲ ਕੇ ਸਾਧ ਸੰਗਤ ਸਭ ਤੋਂ ਪਹਿਲਾਂ ਜਿਹੜਾ ਬੱਚੇ ਦਾ ਸਾਧ ਸੰਗਤ ਹੱਥ ਹੈ ਨਾ ਜੀ, ਉਹਦੇ ਵਿੱਚ ਕੜਾ ਪਾ ਦੇਵੇ। ਤੇ ਯਾਦ ਰੱਖਿਓ ਕੜੇ ਦੀ ਬਹੁਤ ਵੱਡੀ ਮਹੱਤਤਾ ਹੈ। ਮੈਂ ਫਿਰ ਬੇਨਤੀ ਕਰਾਂ, ਜਿਹੜੇ ਸਾਡੇ ਕਕਾਰ ਹੈ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ, ਇਹ ਸਾਡੇ ਪੰਜ ਕਕਾਰ ਹੈ।
ਇਹ ਬੱਚੇ ਨੂੰ ਆਪਾਂ ਕਿੱਦਾਂ ਦੇਣੇ ਆ, ਬੱਚੇ ਨੂੰ ਕਿੱਦਾਂ ਬਾਣੀ ਦੇ ਨਾਲ ਜੋੜਨਾ, ਬੱਚੇ ਨੂੰ ਕਿੱਦਾਂ ਅੰਮ੍ਰਿਤ ਦੇ ਨਾਲ ਜੋੜਨਾ, ਬੜਾ ਸੌਖਾ ਤਰੀਕਾ ਸਾਧ ਸੰਗਤ। ਜਦੋਂ ਬੱਚਾ ਥੋੜੀ ਜਿਹੀ ਸੁਰਤ ਵਿੱਚ ਆ ਗਿਆ, ਤੇ ਅੱਜ ਤੁਸੀਂ ਦੇਖੋ ਬੱਚੇ ਦੇ ਹੱਥਾਂ ਦੇ ਵਿੱਚ ਆਪਾਂ ਕੰਗਣ ਵੀ ਬਣਾ ਕੇ ਪਾਉਂਦੇ ਹੀ ਆ ਜਦੋਂ ਬੱਚਾ ਛੋਟਾ ਹੋਵੇ। ਸਾਧ ਸੰਗਤ, ਕਿਸੇ ਨੇ ਕੜਾ ਬਣਾਇਆ ਤੇ ਸਾਡੀ ਰਹਿਤ ਮਰਿਆਦਾ ਆਖਦੀ, ਕਹਿੰਦੇ ਸਭ ਤੋਂ ਪਹਿਲਾਂ ਕੰਮ ਕਰੀ ਇੱਕ ਕੜਾ ਬਣਾ ਕੇ ਆਪਣੇ ਬੱਚੇ ਦੇ ਹੱਥ ਵਿੱਚ ਪਾ ਦਵੀਂ। ਹੋ ਸਕਦਾ ਜਦੋਂ ਕੜਾ ਪਾਵੇਂ ਬੱਚੇ ਨੂੰ ਘੋਲ ਆਵੇ, ਬੱਚਾ ਤੰਗ ਹੋਵੇ, ਪਰ ਯਾਦ ਰੱਖਿਓ ਜਦੋਂ ਬੱਚਾ ਇੱਕ ਦਿਨ, ਦੋ ਦਿਨ, ਤਿੰਨ ਦਿਨ ਉਸ ਕੜੇ ਨੂੰ ਆਪਣੇ ਹੱਥ ਵਿੱਚ ਪਾ ਕੇ ਰੱਖੇਗਾ, ਫਿਰ ਬੱਚਾ ਯੂਜ਼ ਟੂ ਹੋ ਜਾਂਦਾ ਹੈ। ਸਾਧ ਸੰਗਤ, ਤੁਸੀਂ ਦੇਖੋ ਜਦੋਂ ਆਪਾਂ ਪਹਿਲੀ ਵਾਰੀ ਬੱਚੇ ਦੇ ਕੱਪੜੇ ਪਾਈਏ ਤੇ ਉਹ ਕੱਪੜਿਆਂ ਤੋਂ ਵੀ ਤਾਂ ਬੜਾ ਸਾਥ ਤਕਲੀਫ ਹੁੰਦੀ ਹੈ, ਬੱਚਾ ਕਈ ਵੇਲੇ ਕੱਪੜੇ ਖੋਲ ਕੇ ਸੁੱਟ ਦਿੰਦਾ ਹੈ। ਪਰ ਜਦੋਂ ਰੋਜ਼ ਕੱਪੜੇ ਚੇਂਜ ਕਰਾਂਗੇ, ਰੋਜ਼ ਪਾਵਾਂਗੇ, ਤੇ ਸਾਧ ਸੰਗਤ ਬੱਚੇ ਤੋਂ ਕੱਪੜੇ ਪਾਉਂਦੇ ਆ ਫਿਰ ਉਹਦੀ ਆਦਤ ਬਣ ਜਾਂਦੀ ਹੈ। ਫਿਰ ਉਹੀ ਬੱਚਾ ਜਦੋਂ ਘਰ ਤੋਂ ਬਾਹਰ ਜਾਂਦਾ, ਪਹਿਲਾਂ ਕੱਪੜੇ ਆਖਦਾ ਵੀ ਮੇਰੇ ਕੱਪੜੇ ਕਿੱਥੇ ਆ, ਮੈਨੂੰ ਪਹਿਲਾਂ ਮੇਰੇ ਕੱਪੜੇ ਦਿਓ। ਸਾਧ ਸੰਗਤ, ਇਸ ਤਰ੍ਹਾਂ ਜਦੋਂ ਆਪਾਂ ਉਹਨਾਂ ਨੂੰ ਇੱਕ ਇੱਕ ਚੀਜ਼ ਦੇਵਾਂਗੇ, ਸਭ ਤੋਂ ਪਹਿਲਾਂ ਬੱਚੇ ਨੂੰ ਦਈਏ ਕੜਾ ਹੱਥ ਵਿੱਚ ਪਾਉਣ ਵਾਸਤੇ। ਜਦੋਂ ਬੱਚੇ ਦੀ ਉਮਰ ਦੋ ਸਾਲ ਹੋਰ ਹੋ ਗਈ ਤੇ ਸਾਧ ਸੰਗਤ ਉਸ ਵਕਤ ਬੱਚੇ ਦੇ ਕੇਸ ਵੀ ਵੱਡੇ ਹੋ ਜਾਣਗੇ, ਤੇ ਫਿਰ ਉਸ ਵਕਤ ਉਹਦੇ ਕੇਸਾਂ ਦੇ ਵਿੱਚ ਕੰਘਾ ਰੱਖ ਦਈਏ। ਤੇ ਯਾਦ ਰੱਖਿਓ ਕੜਾ ਵੀ ਬੱਚੇ ਕੋਲ ਚਲਾ ਗਿਆ, ਜਿਹੜਾ ਕੰਘਾ ਸੀ ਅੱਜ ਉਹ ਵੀ ਮਾਂ-ਬਾਪ ਨੇ ਬੱਚੇ ਦੇ ਕੇਸਾਂ ਦੇ ਵਿੱਚ ਰੱਖ ਦਿੱਤਾ। ਹੁਣ ਬੱਚਾ ਰੋਜ਼ ਸਾਧ ਸੰਗਤ ਉਸ ਕੰਘੇ ਨੂੰ ਦੇਖਦਾ ਹੈ ਤੇ ਰੋਜ਼ ਉਹਨੂੰ ਸੰਭਾਲਦਾ ਹੈ। ਦੋ ਕਕਾਰ ਮਾਪਿਆਂ ਨੇ ਸਾਧ ਸੰਗਤ ਬਚਪਨ ਦੇ ਵਿੱਚ ਦੇ ਦਿੱਤੇ ਹੈ। ਜਦੋਂ ਇਹ ਕੰਘਾ ਬੱਚੇ ਦੇ ਕੇਸਾਂ ਦੇ ਵਿੱਚ ਗਿਆ ਤੇ ਕੇਸਾਂ ਦੇ ਵਿੱਚ ਕੰਘੇ ਨੂੰ ਰੱਖਿਆ, ਤੇ ਸਾਧ ਸੰਗਤ ਅਗਲੀ ਰਹਿਤ ਹੈ ਕਛਹਿਰਾ। ਤੇ ਜਦੋਂ ਬੱਚਾ ਥੋੜਾ ਜਿਹਾ ਹੋਰ ਵੱਡਾ ਹੋ ਗਿਆ, ਛੇ ਸੱਤ ਸਾਲ ਦਾ ਹੋ ਗਿਆ, ਤੇ ਉਸ ਵਕਤ ਸਾਧ ਸੰਗਤ ਬੱਚੇ ਨੂੰ ਆਪਾਂ ਉਹ ਕਪੜਾ ਕਛਹਿਰਾ ਦੇ ਸਕਦੇ ਹਾਂ। ਤੇ ਯਾਦ ਰੱਖਿਓ ਬੱਚਾ ਉਹਨੂੰ ਵੀ ਯੂਜ਼ ਟੂ ਹੋ ਜਾਂਦਾ ਹੈ। ਤੇ ਉਹ ਤੋਂ ਬਾਅਦ ਜਦੋਂ ਸਾਧ ਸੰਗਤ ਬੱਚਾ ਵੱਡਾ ਹੋ ਜਾਵੇ ਤੇ ਉਸ ਹੁਣ ਯਾਦ ਰੱਖਿਓ ਕੇਸ ਬੱਚੇ ਦੇ ਕੋਲ ਹੈ, ਕੜਾ ਬੱਚੇ ਨੂੰ ਦੇ ਦਿੱਤਾ, ਕੰਘਾ ਬੱਚੇ ਨੂੰ ਦੇ ਦਿੱਤਾ ਤੇ ਕਛਹਿਰਾ ਦੇ ਦਿੱਤਾ। ਤੇ ਜਦੋਂ ਬੱਚੇ ਦੀ ਉਮਰ ਸਾਧ ਸੰਗਤ ਦਸ ਬਾਰਾਂ ਸਾਲ ਦੀ ਹੋ ਗਈ, ਮੈਂ ਫਿਰ ਬੇਨਤੀ ਕਰਾਂ ਦਸ ਬਾਰਾਂ ਸਾਲ ਦੀ ਉਮਰ ਜ਼ਿਆਦੇ ਹੈ। ਤੁਸੀਂ ਆਪਣਾ ਇਤਿਹਾਸ ਪੜ੍ਹ ਕੇ ਦੇਖੋ ਸਾਧ ਸੰਗਤ, ਜਦੋਂ ਤੁਸੀਂ ਬਾਬਾ ਫਤਿਹ ਸਿੰਘ ਨੂੰ ਪੜ੍ਹੋਗੇ, ਬਾਬਾ ਫਤਿਹ ਸਿੰਘ ਉਸ ਉਹ ਸੱਤ ਸਾਲ ਦੀ ਉਮਰ ਵਿੱਚ ਜਾ ਕੇ ਕੰਧਾਂ ਦੇ ਵਿੱਚ ਚਿਣੇ ਜਾਂਦੇ ਨੇ, ਸ਼ਹੀਦ ਹੁੰਦੇ ਨੇ। ਸੱਤ ਸਾਲ ਦੀ ਉਮਰ ਦੇ ਵਿੱਚ ਸ਼ਹੀਦ ਹੋ ਰਹੇ ਆ ਤੇ ਉਹਨਾਂ ਨੇ ਅੰਮ੍ਰਿਤ ਪੰਜ ਸਾਲ ਤੋਂ ਪਹਿਲਾਂ ਛਕ ਲਿਆ ਸੀ।
ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਹੈ, ਬਾਬਾ ਫਤਿਹ ਸਿੰਘ ਨੇ ਪੰਜ ਸਾਲ ਦੀ ਉਮਰ ਤੋਂ ਪਹਿਲਾਂ ਛਕ ਲਿਆ ਸੀ। ਆਪਾਂ ਸਿਰਫ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਵਾਸਤੇ ਸਾਧ ਸੰਗਤ ਇਹ ਯਤਨ ਕਰ ਰਹੇ ਹਾਂ ਕਿ ਸਾਡੇ ਘਰ ਦੇ ਵਿੱਚ ਕਿਸੇ ਨਾ ਕਿਸ ਤਰ੍ਹਾਂ ਸਿੱਖੀ ਆ ਜਾਵੇ। ਸਾਧ ਸੰਗਤ, ਇੱਕ ਬੇਨਤੀ ਸੁਣਿਓ, ਕਈ ਵਾਰੀ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਵੀ ਸਿੱਖੀ ਦੀ ਗੱਲ ਕਿਉਂ ਹੋ ਰਹੀ ਹੈ। ਸਾਧ ਸੰਗਤ, ਜਿਹੜਾ ਬੰਦਾ ਕੋਈ ਨਾ ਇਮਾਨਦਾਰ ਹੈ, ਬਾਕੀ ਸਮਾਜ ਵਾਸਤੇ ਕੁਝ ਕਰਨਾ ਚਾਹੁੰਦਾ। ਹੁਣ ਇੱਕ ਜ਼ਿਮੀਂਦਾਰ ਹੈ, ਜ਼ਿਮੀਂਦਾਰ ਨੇ ਕਦੇ ਨਹੀਂ ਸਵਾਲ ਕੀਤਾ, ਉਹ ਕਦੇ ਨਹੀਂ ਇਹ ਗੱਲ ਆਖੇਗਾ ਕਿ ਨਹੀਂ ਵੀ ਜਿਹੜਾ ਵੀ ਮੈਂ ਪਿਛਲੇ ਸਾਲ ਪਾਇਆ ਸੀ ਹੁਣ ਵੀ ਉਹੀ ਪਾਣਾ ਹੈ ਮੈਂ। ਉਹ ਜਦੋਂ ਵੀ ਸਾਧ ਸੰਗਤ ਜਦੋਂ ਵੀ ਫਸਲ ਚੇਂਜ ਹੁੰਦੀ ਹੈ, ਮੌਸਮ ਚੇਂਜ ਹੁੰਦਾ ਹੈ, ਉਹ ਮੌਸਮ ਦੇ ਹਿਸਾਬ ਨਾਲ ਜਿਵੇਂ ਅੱਜ ਬੀਆਂ ਦੇ ਉੱਪਰ ਰਿਸਰਚ ਹੋ ਰਹੀ ਹੈ, ਵਧੀਆ ਵਧੀਆ ਬੀਜ ਆ ਰਹੇ ਹੈ, ਤੇ ਬੰਦਾ ਯਤਨ ਕਰਦਾ ਵੀ ਮੈਂ ਕਿਸੇ ਨਾ ਕਿਸ ਤਰ੍ਹਾਂ ਵਧੀਆ ਬੀਜ ਲੈ ਕੇ ਖਰੀਦ ਕੇ ਜ਼ਮੀਨ ਦੇ ਵਿੱਚ ਪਾ ਦਿਆਂ। ਸਾਧ ਸੰਗਤ, ਇਸ ਤਰ੍ਹਾਂ ਜਦੋਂ ਆਪਾਂ ਸਿੱਖੀ ਦੀ ਗੱਲ ਕਰਦੇ ਨਾ ਜੀ, ਉਸ ਵਕਤ ਰੱਬ ਜਾਣਦਾ ਸਾਡਾ ਮਨ ਕਿਉਂ ਪਿੱਛੇ ਨੂੰ ਹਟ ਜਾਂਦਾ। ਬਾਕੀ ਸਾਰਿਆਂ ਪਾਸੇ ਆਪਾਂ ਅੱਗੇ ਨੂੰ ਵਧਣ ਦਾ ਯਤਨ ਕਰਦੇ ਹਾਂ। ਸਾਡੇ ਕੋਲ ਜ਼ਮੀਨ ਵਧੀਆ ਹੋਵੇ, ਸਾਡੇ ਕੋਲ ਬੀਜ ਵਧੀਆ ਹੋਵੇ। ਅੱਜ ਖੇਤੀ ਬਲਦਾਂ ਤੋਂ ਟਰੈਕਟਰਾਂ ਤੱਕ ਆ ਗਈ ਹੈ। ਸਾਧ ਸੰਗਤ, ਕਿੰਨੇ ਵਧੀਆ ਵਧੀਆ ਟਰੈਕਟਰ ਆ ਗਏ। ਕਦੇ ਬੰਦੇ ਨੇ ਕਿਹਾ ਵੀ ਨਹੀਂ, ਮੈਂ ਤਾਂ ਪਹਿਲਾਂ ਖੇਤੀ ਬਲਦਾਂ ਦੇ ਨਾਲ ਕਰਦਾ ਸੀ, ਮੈਨੂੰ ਹੁਣ ਟਰੈਕਟਰਾਂ ਦੀ ਕੀ ਲੋੜ ਪੈ ਗਈ ਹੈ। ਇਹ ਮੈਂ ਬੇਨਤੀ ਤਾਂ ਕਰ ਰਿਹਾ ਕਿਉਂਕਿ ਸਿੱਖੀ ਦੇ ਪ੍ਰਤੀ ਸਾਡੀ ਜਿਹੜੀ ਸੋਚ ਹੈ ਬਹੁਤ ਨੈਗੇਟਿਵ ਹੈ। ਆਪਾਂ ਸਿੱਖੀ ਦੇ ਪ੍ਰਤੀ ਆਪਣੀ ਸੋਚ ਨੂੰ ਪੋਜ਼ਿਟਿਵ ਨਹੀਂ ਕਰ ਕਰ ਸਕੇ। ਸਾਡੇ ਅੱਜ ਵੀ ਵਿਚਾਰ ਬੜੇ ਨੈਗੇਟਿਵ ਮਿਲਦੇ ਸਾਧ ਸੰਗਤ। ਜਦੋਂ ਆਪਾਂ ਬੱਚੇ ਨੂੰ ਸਿੱਖੀ ਦੇ ਵਿੱਚ ਲੈ ਕੇ ਆਣਾ ਜੀ, ਤੇ ਜਦੋਂ ਬੱਚੇ ਦੀ ਉਮਰ ਦਸ ਬਾਰਾਂ ਸਾਲ ਦੀ ਹੋ ਗਈ, ਉਸ ਵਕਤ ਬੱਚੇ ਨੂੰ ਪੰਜ ਪਿਆਰਿਆਂ ਦੇ ਕੋਲ ਲਿਜਾ ਕੇ ਉਹਨਾਂ ਨੂੰ ਅੰਮ੍ਰਿਤ ਛਕਾ ਦਿੱਤਾ ਜਾਵੇ, ਤੇ ਉਸ ਵਕਤ ਬੱਚੇ ਨੂੰ ਜਿਹੜੀ ਕਿਰਪਾਨ ਹੈ ਉਹ ਪਹਿਨਾਈ ਜਾਂਦੀ ਹੈ। ਹੁਣ ਬੱਚੇ ਦੇ ਕੋਲ ਪੰਜ ਕਕਾਰ ਆ ਗਏ, ਬੱਚਾ ਸਿੱਖੀ ਦੇ ਨਾਲ ਜੁੜ ਗਿਆ। ਤੇ ਇੱਕ ਦੋ ਸਾਧ ਸੰਗਤ ਮੈਂ ਇਤਿਹਾਸਕ ਘਟਨਾ ਤੁਹਾਡੇ ਸਮਕਸ਼ ਰੱਖਦੇ ਹਾਂ ਕਿ ਕਿਵੇਂ ਬੱਚੇ ਸਿੱਖੀ ਦੇ ਨਾਲ ਮਾਪਿਆਂ ਨੇ ਜੋੜੇ ਆ। ਇੱਕ ਸਾਨੂੰ ਇਤਿਹਾਸ ਦੇ ਵਿੱਚੋਂ ਘਟਨਾ ਮਿਲਦੀ ਹੈ, ਬਹੁਤ ਹੀ ਸਤਿਕਾਰਯੋਗ ਸ਼ਹੀਦ ਭਾਈ ਮਨੀ ਸਿੰਘ। ਯਾਦ ਰੱਖਿਓ ਸਾਧ ਸੰਗਤ, ਇਹ ਬ੍ਰਾਹਮਣਾਂ ਦੇ ਵਿੱਚੋਂ ਸੀ, ਪੰਡਤਾਂ ਦੇ ਵਿੱਚੋਂ ਸੀ।